ਪਾਣੀ ਬਹੁਤ ਹੀ ਹੋ ਗਿਆ, ਉੱਥੋਂ ਪਾਣੀ ਨਿਕਲ ਕੇ ਤੇ ਸਾਡੇ ਘਰਾਂ ਵਿੱਚ ਆ ਗਿਆ। ਤੇ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਜੀ, ਤੁਸੀਂ ਬੇਨਤੀ ਹੈ ਤੁਹਾਡੇ ਅੱਗੇ, ਤੁਸੀਂ ਜਰਾ ਕੋਠੀ ਤੋਂ ਬਾਹਰ ਨਿਕਲੋ ਤੇ ਸਾਡਾ ਮੁਹੱਲੇ ਦਾ ਸਾਰਾ ਹੀ ਦੇਖੋ ਕੀ ਮਾਹੌਲ ਬਣਿਆ ਦਾ ਆ। ਤੁਸੀਂ ਸ਼ਹਿਰ ਦੇ ਮਾਲਕ ਹੋ, ਨਰੇਸ਼ ਪੁਰੀ ਜੀ, ਬਾਹਰ ਆਓ, ਦੇਖੋ ਸਾਡਾ ਕੀ ਹਾਲ ਆ। ਅਸੀਂ ਸਾਰੇ ਨੇ ਸਹਿਯੋਗ ਨਾਲ ਤੁਹਾਨੂੰ ਜਿਤਾਇਆ, ਆਪਣੇ ਸ਼ਹਿਰ ਦੇ ਐਮਐਲਏ ਸਾਹਿਬ ਬਣਾਏ, ਤੇ ਸਾਡਾ ਤੇ ਹਾਲ ਪੁੱਛੋ ਅੱਜ ਕੀ ਹੋ ਰਿਹਾ। ਅਸੀਂ ਸਾਰੇ ਹੀ ਲੋਕੀ ਬਹੁਤ ਪਰੇਸ਼ਾਨ ਹੈ।
ਇਹ ਦੇਖੋ, ਪ੍ਰਸ਼ਾਸਨ ਦਾ ਹਾਲ ਦੇਖੋ, ਇੱਥੋਂ ਨਹਿਰ ਫੁੱਲ ਹੋਈ ਦੀ ਆ ਤੇ ਇਹਨਾਂ ਲੋਕਾਂ ਦੇ ਘਰਾਂ 'ਚ ਪਾਣੀ ਚੱਲ ਗਿਆ। ਕੀ ਹਾਲ ਹੈ? ਪ੍ਰਸ਼ਾਸਨ ਆਏਗਾ ਕੋਈ ਇੱਥੇ? ਕਿਸੇ ਨੇ ਨਹੀਂ ਆਣਾ ਇੱਥੇ। ਤੇ ਅੱਗੇ ਵੀ ਨਾਲੇ ਪੂਰੇ ਇਹਨਾਂ ਦੇ ਛੱਤੇ ਦੇ ਆ, ਇਹਦਾ ਵੀ ਹੱਲ ਚਾਹੀਦਾ ਹੈ। ਨਾਲੇ ਪੂਰੇ ਛੱਤੇ ਦੇ ਆ, ਇਹਦਾ ਵੀ ਹੱਲ ਚਾਹੀਦਾ ਹੈ, ਟੁੱਟਣੇ ਚਾਹੀਦੇ ਆ। ਹਾਂਜੀ, ਬੜੀ ਵਾਰੀ ਕਿਹਾ।
ਇਹ ਪਾਣੀ ਜਿਹੜਾ ਕਿੱਥੋਂ ਆਇਆ ਔਰ ਕਿਉਂ ਰੁਕਿਆ ਪਾਣੀ ਜਿਹੜਾ?
ਇਹ ਨਹਿਰ ਫੁੱਲ ਹੋ ਗਈ ਆ, ਨਹਿਰ ਦਾ ਪਾਣੀ ਇੱਧਰ ਆ ਗਿਆ ਜੀ। ਤੇ ਅੱਗੇ ਇਹਨਾਂ ਦੇ ਦੇਖੋ ਘਰਾਂ ਨੂੰ, ਘਰ ਸਾਰੇ ਡੁੱਬੇ ਕਰਦੇ ਆ।
ਕਿਹੜੀ ਨਹਿਰ ਹੈ ਜੀ?
ਇਹ ਇੱਥੋਂ 4 ਨੰਬਰੋਂ ਆਈ ਆ ਪਾਣੀ।
ਔਰ ਇਹ ਮਤਲਬ ਕਹਿੰਦਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚੱਲ
ਬੁਰਾ ਹਾਲ ਆ, ਕੋਈ ਇੱਕ ਵਾਰੀ ਆ ਕੇ ਤੇ ਦੇਖੇ ਕੀ ਹਾਲ ਆ, ਕੋਈ ਅੰਦਰ ਬੈਠ ਵੀ ਨਹੀਂ ਸਕਦਾ, ਇਹ ਹਾਲ ਆ ਇੱਥੇ।
ਔਰ ਪ੍ਰਸ਼ਾਸਨ ਵੱਲੋਂ ਕੋਈ?
ਪ੍ਰਸ਼ਾਸਨ ਤੁਹਾਡੇ ਸਾਹਮਣੇ ਆ, ਕੋਈ ਨਹੀਂ ਆਇਆ। ਇੱਧਰ ਦੇਖੋ, ਕੈਮਰਾ ਮਾਰੋ, ਇਹ ਬਸ ਇਹ ਗਲੀ ਦੇ ਹੀ ਖਲੋਤੇ ਆ ਸਾਰੇ।
ਪਾਣੀ ਬਹੁਤ ਹੀ ਹੋ ਗਿਆ, ਉੱਥੋਂ ਪਾਣੀ ਨਿਕਲ ਕੇ ਤੇ ਸਾਡੇ ਘਰਾਂ ਵਿੱਚ ਆ ਗਿਆ। ਤੇ ਪ੍ਰਸ਼ਾਸਨ ਤੇ ਐਮਐਲਏ ਸਾਹਿਬ ਜੀ, ਤੁਸੀਂ ਬੇਨਤੀ ਹੈ ਤੁਹਾਡੇ ਅੱਗੇ, ਤੁਸੀਂ ਜਰਾ ਕੋਠੀ ਤੋਂ ਬਾਹਰ ਨਿਕਲੋ ਤੇ ਸਾਡਾ ਮੁਹੱਲੇ ਦਾ ਸਾਰਾ ਹੀ ਦੇਖੋ ਕੀ ਮਾਹੌਲ ਬਣਿਆ ਦਾ ਆ। ਤੁਸੀਂ ਸ਼ਹਿਰ ਦੇ ਮਾਲਕ ਹੋ, ਨਰੇਸ਼ ਪੁਰੀ ਜੀ, ਬਾਹਰ ਆਓ, ਦੇਖੋ ਸਾਡਾ ਕੀ ਹਾਲ ਆ। ਅਸੀਂ ਸਾਰੇ ਨੇ ਸਹਿਯੋਗ ਨਾਲ ਤੁਹਾਨੂੰ ਜਿਤਾਇਆ, ਆਪਣੇ ਸ਼ਹਿਰ ਦੇ ਐਮਐਲਏ ਸਾਹਿਬ ਬਣਾਏ ਤੇ ਸਾਡਾ ਤੇ ਹਾਲ ਪੁੱਛੋ ਅੱਜ ਕੀ ਹੋ ਰਿਹਾ। ਅਸੀਂ ਸਾਰੇ ਹੀ ਲੋਕੀ ਬਹੁਤ ਪਰੇਸ਼ਾਨ ਹੈ।
ਇਹ ਦੇਖੋ, ਪ੍ਰਸ਼ਾਸਨ ਦਾ ਹਾਲ ਦੇਖੋ, ਇੱਥੋਂ ਨਹਿਰ ਫੁੱਲ ਹੋਈ ਦੀ ਆ ਤੇ ਇਹਨਾਂ ਲੋਕਾਂ ਦੇ ਘਰਾਂ 'ਚ ਪਾਣੀ ਚੱਲ ਗਿਆ। ਕੀ ਹਾਲ ਹੈ? ਪ੍ਰਸ਼ਾਸਨ ਆਏਗਾ ਕੋਈ ਇੱਥੇ? ਕਿਸੇ ਨੇ ਨਹੀਂ ਆਣਾ ਇੱਥੇ। ਤੇ ਅੱਗੇ ਵੀ ਨਾਲੇ ਪੂਰੇ ਇਹਨਾਂ ਨੇ ਛੱਤੇ ਦੇ ਆ, ਇਹਦਾ ਵੀ ਹੱਲ ਚਾਹੀਦਾ ਹੈ। ਨਾਲੇ ਪੂਰੇ ਛੱਤੇ ਦੇ ਆ, ਇਹਦਾ ਵੀ ਹੱਲ ਚਾਹੀਦਾ ਹੈ, ਟੁੱਟਣੇ ਚਾਹੀਦੇ ਆ। ਹਾਂਜੀ, ਬੜੀ ਵਾਰੀ ਕਿਹਾ।
ਇਹ ਪਾਣੀ ਜਿਹੜਾ ਕਿੱਥੋਂ ਆਇਆ ਔਰ ਕਿਉਂ ਰੁਕਿਆ ਪਾਣੀ ਜਿਹੜਾ?
ਇਹ ਨਹਿਰ ਫੁੱਲ ਹੋ ਗਈ ਆ, ਨਹਿਰ ਦਾ ਪਾਣੀ ਇੱਧਰ ਆ ਗਿਆ ਜੀ। ਤੇ ਅੱਗੇ ਇਹਨਾਂ ਦੇ ਦੇਖੋ ਘਰਾਂ ਨੂੰ, ਘਰ ਸਾਰੇ ਡੁੱਬੇ ਕਰਦੇ ਆ।
ਕਿਹੜੀ ਨਹਿਰ ਹੈ ਜੀ?
ਇਹ ਇੱਥੋਂ 4 ਨੰਬਰੋਂ ਆਈ ਆ ਪਾਣੀ।
ਔਰ ਇਹ ਮਤਲਬ ਕਹਿੰਦਾ ਲੋਕਾਂ ਦੇ ਘਰਾਂ ਦੇ ਵਿੱਚ ਪਾਣੀ ਚੱਲ
ਬੁਰਾ ਹਾਲ ਆ, ਕੋਈ ਇੱਕ ਵਾਰੀ ਆ ਕੇ ਤੇ ਦੇਖੇ ਕੀ ਹਾਲ ਆ, ਕੋਈ ਅੰਦਰ ਬੈਠ ਵੀ ਨਹੀਂ ਸਕਦਾ, ਇਹ ਹਾਲ ਆ ਇੱਥੇ।
ਔਰ ਪ੍ਰਸ਼ਾਸਨ ਵੱਲੋਂ ਕੋਈ?
ਪ੍ਰਸ਼ਾਸਨ ਤਾਂ ਤੁਹਾਡੇ ਸਾਹਮਣੇ ਆ, ਕੋਈ ਨਹੀਂ ਆਇਆ। ਇੱਧਰ ਦੇਖੋ, ਕੈਮਰਾ ਮਾਰੋ, ਇਹ ਬਸ ਇਹ ਗਲੀ ਦੇ ਹੀ ਖਲੋਤੇ ਆ ਸਾਰੇ।